ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ। ਮੈਂ ਮੱਲੀਆਂ ਜ਼ੋਨ ਤੋਂ ਜਿਹੜੀ ਹੈ ਬਲਾਕ ਸਮਿਤੀ ਦੀ ਚੋਣ ਲੜੀ ਹੈ ਜੀ। ਇਹਦੇ ਵਿੱਚ ਤਿੰਨ ਪਿੰਡ ਆਉਂਦੇ ਨੇ, ਮੱਲੀਆਂ, ਧਾਰੜ ਅਤੇ ਗੁੰਨੋਵਾਲ, ਅਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੀਡ 'ਤੇ, ਲਗਭਗ ਤੇਰ੍ਹਾਂ ਸੌ ਦੀ ਲੀਡ 'ਤੇ ਜਿਹੜੀ ਆ ਉਹ ਜਿੱਤ ਪ੍ਰਾਪਤ ਹੋਈ ਜੀ। ਬਹੁਤ ਬਹੁਤ ਮੰਮਾ ਪਾਪਾ ਦਾ ਤਾਂ ਬਹੁਤ ਆਸ਼ੀਰਵਾਦ ਨਾਲ ਆ ਜੀ, ਇਹਨਾਂ ਨੇ ਹੀ ਇੱਧਰ ਤੋਰਿਆ ਅਤੇ ਨਾਲ ਮੇਰੇ ਚਾਚਾ ਜੀ ਨੇ ਸਰਪੰਚ ਸਾਹਿਬ, ਮੱਲੀਆਂ ਪਿੰਡ ਵਾਲਿਆਂ ਦਾ, ਗੁੰਨੋਵਾਲ ਵਾਲਿਆਂ ਦਾ, ਧਾਰੜ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਹਿਯੋਗ ਹੈ ਜੀ ਨਾਲ ਪੂਰਾ।
ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਤਿੰਨਾਂ ਪਿੰਡਾਂ ਦੇ ਵਿੱਚੋਂ ਹੀ ਪ੍ਰੇਮ ਭਾਵਨਾ ਨਿਰਪੱਖ ਇਲੈਕਸ਼ਨ ਲੜ ਕੇ ਤੇ ਕਾਮਯਾਬੀ ਹਾਸਲ ਕੀਤੀ ਆ, ਤੇ ਸਾਨੂੰ ਸਾਰੇ ਪਿੰਡਾਂ ਦੇ ਸਾਰੇ ਸਹਿਯੋਗੀਆਂ ਨੇ ਲਗਭਗ ਤੇਰਾਂ ਸੌ ਵੋਟ ਦੀ ਲੀਡ ਦੇ ਨਾਲ ਸਾਨੂੰ ਜਿਤਾਇਆ। ਇਹ ਸਾਰਾ ਲੋਕਾਂ ਦਾ ਪਿਆਰ ਹੈ।
ਪ੍ਰਾਈਮ ਨਿਊਜ਼ ਤੋਂ ਅਰਵਿੰਦਰ ਸਿੰਘ, ਜੋ ਕਿ ਬਲਾਕ ਸੰਮਤੀ ਦੇ ਵਿੱਚ ਬਹੁਤ ਜ਼ਿਆਦੀ ਆਮ ਪਾਰਟੀ ਨੇ ਪ੍ਰਾਪਤ ਕੀਤੀ ਆ, ਬੜੀ ਕਿਰਪਾ ਕੀਤੀ ਮਾਲਕ ਨੇ। ਤੇ ਮੱਲੀ ਸਾਹਿਬ ਦੇ ਬੇਟਾ ਜੀ ਆ ਤੇ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ। ਹਾਂਜੀ ਬੇਟਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ। ਮੈਂ ਮੱਲੀਆਂ ਜ਼ੋਨ ਤੋਂ ਜਿਹੜੀ ਹੈ ਬਲਾਕ ਸਮਿਤੀ ਦੀ ਚੋਣ ਲੜੀ ਹੈ ਜੀ। ਇਹਦੇ ਵਿੱਚ ਤਿੰਨ ਪਿੰਡ ਆਉਂਦੇ ਨੇ, ਮੱਲੀਆਂ, ਧਾਰੜ ਅਤੇ ਗੁੰਨੋਵਾਲ, ਅਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੀਡ 'ਤੇ, ਲਗਭਗ ਤੇਰ੍ਹਾਂ ਸੌ ਦੀ ਲੀਡ 'ਤੇ ਜਿਹੜੀ ਆ ਉਹ ਜਿੱਤ ਪ੍ਰਾਪਤ ਹੋਈ ਜੀ।
ਗਾਂਹ ਆਪਾਂ ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਜੀ?
ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਵੋਟਰਾਂ ਅਤੇ ਸਪੋਰਟਰਾਂ ਦਾ। ਅੱਗੇ ਬਹੁਤ ਬਹੁਤ ਇਹਨਾਂ ਦਾ ਸਾਥ ਦੇਣ ਸਾਡਾ, ਜੋ ਕਿ ਅਸੀਂ ਅਗਾਂਹ ਹੋਰ ਵੱਧ ਕੇ ਕੰਮ ਕਰ ਸਕੀਏ ਜੀ।
ਇਹਦੇ ਵਿੱਚ ਪਾਪਾ ਦਾ ਤੇ ਜਾਂ ਸਪੋਰਟਰਾਂ ਦਾ ਤੇ ਜਾਂ ਕਿ ਵਰਕਰਾਂ ਦਾ ਤੁਹਾਡੇ ਮਗਰ ਹੱਥ ਕਿਹਦਾ ਜ਼ਿਆਦਾ ਹੱਥ ਹੀ ਜ਼ਿਆਦਾ ਕਿ ਮੰਮੀ ਦਾ?
ਬਹੁਤ ਬਹੁਤ ਮੰਮਾ ਪਾਪਾ ਦਾ ਤਾਂ ਬਹੁਤ ਆਸ਼ੀਰਵਾਦ ਨਾਲ ਆ ਜੀ, ਇਹਨਾਂ ਨੇ ਹੀ ਇੱਧਰ ਤੋਰਿਆ ਜੀ ਅਤੇ ਨਾਲ ਮੇਰੇ ਚਾਚਾ ਜੀ ਨੇ ਸਰਪੰਚ ਸਾਹਿਬ, ਮੱਲੀਆਂ ਪਿੰਡ ਵਾਲਿਆਂ ਦਾ, ਗੁੰਨੋਵਾਲ ਵਾਲਿਆਂ ਦਾ, ਧਾਰੜ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਹਿਯੋਗ ਹੈ ਜੀ ਨਾਲ ਪੂਰਾ।
ਕੀ ਕਹਿਣਾ ਚਾਹੁੰਦੇ ਜੀ ਆਪਾਂ ਵੋਟਰਾਂ ਨੂੰ?
ਬਹੁਤ ਧੰਨਵਾਦ ਹੀ ਹੈ ਜੀ ਉਹਨਾਂ ਦਾ ਤੇ ਕੀ ਤਹਿ ਦਿਲੋਂ ਧੰਨਵਾਦੀ ਹਾਂ।
ਆਪ ਕੋ ਬੋਲਣਾ ਚਾਹੁੰਦੇ ਜੀ?
ਹਾਂਜੀ।
ਹਾਂਜੀ।
ਸਰਦਾਰ ਬਿਕਰਮਜੀਤ ਸਿੰਘ ਮੱਲੀ, ਜਿਨ੍ਹਾਂ ਨੇ ਬਹੁਤ ਵਧੀਆ ਜਿੱਤ ਪ੍ਰਾਪਤ ਕੀਤੀ ਆ, ਆਮ ਪਾਰਟੀ ਦੇ ਵਰਕਰਾਂ ਦਾ ਤੇ ਸਮੂਹ ਸਪੋਰਟਰਾਂ ਦਾ ਮੈਂ ਬਹੁਤ ਧੰਨਵਾਦ।
ਅੱਛਾ ਜੀ, ਚਾਚਾ ਜੀ ਕੀ ਕਹਿਣਾ ਚਾਹੁੰਦੇ ਜੀ?
ਸਾਡੇ ਪਰਿਵਾਰ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਏਡੀ ਛੋਟੀ ਉਮਰ ਦੇ ਵਿੱਚ ਇਸ ਬੱਚੇ ਨੇ ਇਹ ਮੁਕਾਮ ਹਾਸਲ ਕੀਤਾ ਵਾ ਤੇ ਅਸੀਂ ਧੰਨਵਾਦੀ ਹਾਂ ਮੱਲੀਆਂ ਨਗਰ ਦੇ, ਪਿੰਡ ਗੁੰਨੋਵਾਲ ਦੇ, ਪਿੰਡ ਧਾਰੜ ਦੇ ਤੇ ਮੇਰੇ ਨਾਲ ਜਿੰਨੇ ਵੀ ਸਹਿਯੋਗੀ, ਜਿਨ੍ਹਾਂ ਨੇ ਸਾਨੂੰ ਬਹੁਤ ਦਿਨ ਰਾਤ ਇੱਕ ਕਰਕੇ ਤੇ ਮਿਹਨਤ ਕਰਕੇ ਸਾਨੂੰ ਜਿਤਾਇਆ ਵਾ। ਤੇ ਸਭ ਤੋਂ ਜ਼ਿਆਦਾ ਸਹਿਯੋਗ ਸਾਨੂੰ ਹਰਭਜਨ ਸਿੰਘ ਜੀ ਈਟੀਓ ਮਾਨਯੋਗ, ਇਹਨਾਂ ਦਾ ਬਹੁਤ ਬਹੁਤ ਹੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਪਹੁੰਚਣ ਲਈ ਮੌਕਾ ਦਿੱਤਾ।
ਮੈਂ ਆਮ ਪਾਰਟੀ ਦਾ ਈਟੀਓ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਜੇ ਕਿ ਇਹਨਾਂ ਅੱਜ ਬਹੁਤ ਦਾ- ਜ਼ਿਆਦਾ ਅਹ ਸਾਰੇ ਜਣੇ ਵ- ਵਰਕਰਾਂ ਨੂੰ, ਸਪੋਰਟਰਾਂ ਨੂੰ, ਆਪਣੇ ਮੈਂਬਰਾਂ ਨੂੰ ਬਣਾ ਕੇ ਵਧਾਈ ਦਿੱਤੀ ਆ। ਤੇ ਮੈਂ ਪਾਪਾ ਨੂੰ ਵੀ, ਅਹ ਮੱਲੀ ਸਾਹਿਬ ਨੂੰ ਵੀ ਆਪਣੇ ਬੇਟੇ ਨੂੰ ਵਧਾਈ ਦਿੰਦੇ ਕਹਿਣਾ ਚਾਹੁੰਦਾ ਜੀ।
ਮੈਂ ਪ੍ਰਾਈਮ ਟੀਵੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦਫ਼ਤਰ ਵਿਖੇ ਪਹੁੰਚ ਕੇ ਸਾਡਾ ਹੋਰ ਵੀ ਮਾਣ ਵਧਾਇਆ ਤੇ ਇਸ ਇਲੈਕਸ਼ਨ ਸੰਬੰਧੀ ਜੋ ਸਰਦਾਰ ਹਰਭਜਨ ਸਿੰਘ ਈਟੀਓ ਨੇ ਇਹਨੂੰ ਬਿਕਰਮਜੀਤ ਸਿੰਘ ਨੂੰ ਬਲਾਕ ਸਮਤੀ ਮੈਂਬਰ ਦੇ ਵਾਸਤੇ ਯੋਗ ਸਮਝਿਆ ਤੇ ਇਲੈਕਸ਼ਨ ਲੜਵਾਈ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਤਿੰਨਾਂ ਪਿੰਡਾਂ ਦੇ ਵਿੱਚੋਂ ਹੀ ਪ੍ਰੇਮ ਭਾਵਨਾ ਨਿਰਪੱਖ ਇਲੈਕਸ਼ਨ ਲੜ ਕੇ ਤੇ ਕਾਮਯਾਬੀ ਹਾਸਲ ਕੀਤੀ ਆ ਤੇ ਸਾਨੂੰ ਸਾਰੇ ਪਿੰਡਾਂ ਦੇ ਸਾਰੇ ਸਹਿਯੋਗੀਆਂ ਨੇ ਲਗਭਗ ਤੇਰਾਂ ਸੌ ਵੋਟ ਦੀ ਲੀਡ ਦੇ ਨਾਲ ਸਾਨੂੰ ਜਿਤਾਇਆ। ਇਹ ਸਾਰਾ ਲੋਕਾਂ ਦਾ ਪਿਆਰ ਹੈ। ਮੈਂ ਧੰਨਵਾਦੀ ਹਾਂ ਸਾਰਿਆਂ ਦਾ।
Okay, thank you sir.
ਦੇਖੋ, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਈਆਂ ਸੀਗੀਆਂ, ਸਤਾਰਾਂ ਨੂੰ ਨਤੀਜੇ ਆਏ ਨੇ ਔਰ ਨਤੀਜੇ ਜਿਹੜੇ ਨੇ ਇਹ ਬਹੁਤ ਆਮ ਆਦਮੀ ਪਾਰਟੀ ਦੇ ਫੇਵਰ ਦੇ ਵਿੱਚ ਆਏ ਨੇ, ਹੱਕ ਦੇ ਵਿੱਚ ਆਏ ਨੇ। ਔਰ ਇਹਦਾ ਕਾਰਨ ਪਿਛਲੇ ਪੌਣੇ ਚਾਰ ਸਾਲ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਵਿਕਾਸ ਕੀਤਾ ਹੈ, ਉਹਦਾ ਇਹ ਨਤੀਜਾ ਹੈ ਕਿ ਲੋਕਾਂ ਨੇ ਹੁੰਮ ਹੁਮਾ ਕੇ ਜਿਹੜਾ ਆ ਉਹ ਪਾਰਟੀ ਨੂੰ ਵੋਟਾਂ ਪਾਈਆਂ ਔਰ ਆਪਣੇ ਉਮੀਦਵਾਰ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਜਿਤਾਏ ਨੇ। ਸਾਡੀ ਅਹ, ਪੰਚਾਇਤ ਸਮਿਤੀ ਜੰਡਿਆਲਾ ਗੁਰੂ ਦੇ ਵਿੱਚ ਪੱਚੀ ਸਾਡੀਆਂ ਸੀਟਾਂ ਨੇ ਔਰ ਅਸੀਂ ਬਹੁਤ ਵੱਡੀ ਜਿੱਤ ਇੱਕੀ ਸੀਟਾਂ ਤੇ ਅਸੀਂ ਜਿੱਤ ਜਿਹੜੀ ਆ ਉਹ ਹਾਸਲ ਕੀਤੀ ਆ। ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਸਾਡੀਆਂ ਚਾਰ ਸੀਟਾਂ ਨੇ ਔਰ ਚਾਰਾਂ ਦੇ ਵਿੱਚੋਂ ਚਾਰ ਤੇ ਹੀ ਅਸੀਂ ਅਹ, ਜਿੱਤ ਜਿਹੜੀ ਆ ਆਪਣੇ ਜੰਡਿਆਲਾ ਗੁਰੂ ਹਲਕੇ ਦੀ ਹੋਈ ਆ। ਸੋ ਮੈਂ ਸਮੁੱਚੇ ਵੋਟਰ, ਸਪੋਰਟਰ ਸਾਰ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ, ਜਿਨ੍ਹਾਂ ਨੇ ਬੜੇ ਅਮਨ ਸ਼ਾਂਤੀ ਦੇ ਨਾਲ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਹੈ ਔਰ ਲੋਕਤੰਤਰ ਦੀਆਂ ਜੜ੍ਹਾਂ ਜਿਹੜੀਆਂ ਨੇ ਉਹਨਾਂ ਨੂੰ ਮਜ਼ਬੂਤ ਕੀਤਾ।
ਇਸ ਜੋ ਜਿਹੜੀ ਇੰਨੀ ਵਧੀਆ ਜਿੱਤ ਹੋਈ ਹੈ, ਇਸ ਜਿੱਤ ਦੇ ਪਿੱਛੇ ਕੀ ਕਾਰਨ ਰਿਹਾ ਜੀ?
ਮੈਂ ਤੇ ਪਹਿਲਾਂ ਦੱਸ ਚੁੱਕਾ ਜੀ, ਅਸੀਂ ਜਿਹੜੀ ਵੋਟ ਮੰਗੀ ਹੈ ਇਸ ਵੇਲੇ ਵਿਕਾਸ ਦੇ ਨਾਮ ਤੇ, ਤੁਸੀਂ ਸਾਡੇ ਆ ਜਿਹੜੇ ਵੀ ਜਿੱਥੇ ਸਾਡੀਆਂ ਮੀਟਿੰਗਸ ਹੋਈਆਂ ਨੇ, ਹਰ ਜ਼ੋਨ ਦੇ ਵਿੱਚ ਆਪਾਂ ਮੀਟਿੰਗ ਕੀਤੀ ਆ, ਉੱਥੇ ਵੀ ਇੱਕੋ ਹੀ ਗੱਲ ਕਹੀ ਸੀਗੀ, ਆਪਣਾ ਰਿਪੋਰਟ ਕਾਰਡ ਨਾਲ ਲੈ ਕੇ ਗਏ ਸੀਗੇ, ਹਰ ਪਿੰਡ ਦੇ ਵਿੱਚ ਕੀ ਕੀਤਾ ਇੱਕ ਰਿਪੋਰਟ ਕਾਰਡ ਲੋਕਾਂ ਨੂੰ ਦਿਖਾਇਆ, ਉਹਦੀਆਂ ਕਾਪੀਆਂ ਵੀ ਵੰਡੀਆਂ ਕਿ ਆਹ ਦੇਖ ਲਓ, ਅਸੀਂ ਪੌਣੇ ਚਾਰ ਸਾਲ ਦੇ ਵਿੱਚ ਆਹ ਵਿਕਾਸ ਦੇ ਕੰਮ ਜਿਹੜੇ ਨੇ ਉਹ ਕੀਤੇ ਨੇ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੌਣੇ ਚਾਰ ਸਾਲ ਦੇ ਵਿੱਚ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ, ਰੋਡ ਨੈਟਵਰਕ ਦੇ ਖੇਤਰ ਦੇ ਵਿੱਚ, ਨਹਿਰੀ ਪਾਣੀ ਪਿੰਡਾਂ ਤੱਕ ਪਹੁੰਚਾਉਣ ਦੇ ਖੇਤਰ ਦੇ ਵਿੱਚ, ਸੜਕ ਸੁਰੱਖਿਆ ਫੋਰਸ ਬਣਾਉਣਾ, ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣਾ, ਬਿਜਲੀ ਦੀ ਨਿਰਵਿਘਨ ਸਪਲਾਈ ਦੇਣਾ, ਕਿਸਾਨਾਂ ਨੂੰ ਦਿਨੇ ਬਿਜਲੀ ਦੇਣਾ, ਬਹੁਤ ਕੰਮ ਜਿਹੜੇ ਆ ਉਹ ਸੱਠ ਹਜ਼ਾਰ ਤੋਂ ਵੱਧ ਨੌਕਰੀ ਦੇ ਦੇਣੀ, ਇਹ ਬਹੁਤ ਅਹਿਮ ਕੰਮ ਸੀਗੇ, ਬੜੇ ਵੱਡੇ ਕੰਮ ਸੀਗੇ ਜਿਹੜੇ ਮਾਨ ਸਾਹਿਬ ਦੀ ਸਰਕਾਰ ਨੇ ਕੀਤੇ ਨੇ। ਔਰ ਇਹ ਜਿਹੜਾ ਫਤਵਾ ਲੋਕਾਂ ਦਾ ਆਇਆ ਤੇ ਉਹਨਾਂ ਦੇ ਕੰਮਾਂ ਕਰਕੇ ਜਿਹੜਾ ਆ ਉਹ ਇੰਨੀ ਭਾਰੀ ਜਿੱਤ ਹੋਈ ਆ।
ਪਰ ਕੁਝ ਸੀਟਾਂ, ਚਾਰ ਸੀਟਾਂ ਤੁਹਾਡੀਆਂ ਕੋਈ ਪ੍ਰਤੀ ਹੱਥੋਂ ਤੁਹਾਡੇ ਨਿਕਲ ਚੁੱਕੀਆਂ, ਉਸ ਦਾ ਕੀ ਕਰ ਕੀ ਉਹ ਆ ਜਿਹੜੀਆਂ ਸਹੂਲਤਾਂ ਜਿਹੜੀਆਂ ਦਿੱਤੀਆਂ ਉੱਥੋਂ ਦੇ ਵੋਟਰਾਂ ਤੱਕ ਪਹੁੰਚੀਆਂ ਨਹੀਂ ਕਿ ਜਾਂ ਕੋਈ ਕਮੀ?
ਦੇਖੋ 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 ਕਈ ਵਾਰੀ ਕੁਝ ਖੇਤਰ ਇਹੋ ਜਿਹੇ ਹੁੰਦੇ ਨੇ ਜਿੱਥੇ ਸਮੀਕਰਨਾਂ ਬਦਲਦੀਆਂ ਨੇ, ਅਲੱਗ-ਅਲੱਗ ਕਾਰਨ ਜਿਹੜੇ ਹੋ ਸਕਦੇ ਨੇ, ਉਹਨਾਂ ਦੀ ਅਸੀਂ ਸਮੀਖਿਆ ਕਰ ਰਹੇ ਹਾਂ ਕਿ ਕੀ ਕਾਰਨ ਸੀਗੇ। ਬਾਕੀ ਅਸੀਂ ਪਾਰਦਰਸ਼ਤਾ ਦੇ ਨਾਲ ਪੂਰੀ ਜਿਹੜੀ ਆ ਚੋਣ ਕਰਵਾਈ ਆ ਔਰ ਸਾਡੇ ਹਲਕੇ ਦੇ ਵਿੱਚ ਕਿਤਿਓਂ ਵੀ ਕੋਈ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਰਿਪੋਰਟ ਨਹੀਂ ਕੀਤੀ ਗਈ। ਔਰ ਇੱਥੋਂ ਤੱਕ ਕਿ ਜਿਹੜੀਆਂ ਸੀਟਾਂ ਦੀ ਤੁਸੀਂ ਕਹਿ ਰਹੇ ਹੋ, ਉਹ ਵੀ ਸੀਟਾਂ ਕੋਈ ਸਾਡੀਆਂ ਚਾਰ ਵੋਟਾਂ ਤੇ, ਪੰਜ ਵੋਟਾਂ ਤੇ ਇਸ ਤਰ੍ਹਾਂ ਹੀ ਲੂਜ਼ ਹੋਈਆਂ ਨੇ, ਪਰ ਅਸੀਂ ਲੋਕਤੰਤਰ ਨੂੰ ਪੂਰਾ ਕਾਇਮ ਰੱਖਿਆ। ਲੋਕਾਂ ਦੀ ਜੋ ਆਵਾਜ਼ ਸੀਗੀ, ਜੋ ਲੋਕ ਰਾਏ ਸੀਗੀ, ਉਹ ਸਪਸ਼ਟ ਰੂਪ ਦੇ ਵਿੱਚ ਲੋਕਾਂ ਦੇ ਵਿੱਚ ਸਾਹਮਣੇ ਰੱਖੀ ਆ। ਇੱਥੋਂ ਤੱਕ ਕਿ ਸਾਡੇ ਹਲਕੇ ਦੇ ਵਿੱਚ ਬਰਾਬਰ ਵੀ ਵੋਟਾਂ ਹੋਈਆਂ, ਟਾਈ ਹੋ ਗਈ ਔਰ ਉੱਥੇ ਟੌਸ ਪਾ ਕੇ ਜਿਹੜਾ ਨਤੀਜਾ ਜਿਹੜਾ ਆ ਉਹ ਐਲਾਨਿਆ ਗਿਆ। ਸੋ ਇੰਨੀ ਟਰਾਂਸਪੇਰੈਂਟ ਚੋਣ ਆ ਜਿਹੜੀ ਆ ਉਹ ਜਿਹੜੀਆਂ ਤੁਹਾਡੀਆਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ, ਪੰਚਾਇਤ ਜਾਂ ਇਹ ਚੋਣਾਂ ਹੁੰਦੀਆਂ ਸੀਗੀਆਂ, ਇਹਨਾਂ ਚੋਣਾਂ ਦੇ ਵਿੱਚ ਇੰਨੀ ਟਰਾਂਸਪੇਰੈਂਸੀ ਕਦੀ ਨਹੀਂ ਵੇਖੀ ਗਈ ਜਿੰਨੀ ਇਹਨਾਂ ਚੋਣਾਂ ਦੇ ਵਿੱਚ ਹੋਈ ਆ। ਅਸੀਂ ਕਾਗਜ਼ ਭਰਨ ਤੋਂ ਲੈ ਕੇ ਗਿਣਤੀ ਤੱਕ ਜਿਹੜਾ ਆ ਉਹ ਪੂਰੇ ਰੂਲਸ, ਰੈਗੂਲੇਸ਼ਨਸ, ਅਨੁਸ਼ਾਸਨ, ਹਰ ਚੀਜ਼ ਨੂੰ ਜਿਹੜਾ ਆ ਉਹ ਫੋਲੋ ਕੀਤਾ। ਠੀਕ ਹੈ, thank you.